ਨਾ ਸਮਝ ਤੇ ਸਮਝਦਾਰ ਔਰਤ ਦਾ ਕਿੱਦਾਂ ਪਤਾ ਲੱਗਦਾ? ਮਤਲਬ ਬਹੁਤ ਚੀਜ਼ਾਂ ਹੁੰਦੀਆਂ, ਹਰ ਇੱਕ ਪਰਸਨੈਲਿਟੀ 'ਚ ਅਲੱਗ-ਅਲੱਗ ਚੀਜ਼ਾਂ ਹੁੰਦੀਆਂ। ਹਰ ਇੱਕ ਬੰਦੇ ਦਾ, ਹਰ ਇੱਕ ਔਰਤ ਦਾ ਆਪਣਾ ਕਿਰਦਾਰ ਹੁੰਦਾ, ਆਪਣੇ ਆਪਣੇ ਉਹਦੇ ਜੀਵਨ ਜਿਉਣ ਦੇ ਤਰੀਕੇ ਹੁੰਦੇ ਆ। ਪਰ ਇੱਕ ਚੀਜ਼ ਹੈ ਜਿਹਤੋਂ ਤੁਸੀਂ ਸਿੱਧਾ ਪਤਾ ਲੱਗ ਜਾਂਦਾ ਕਿ ਇਹ ਬੰਦਾ ਕਿੰਨਾ ਕੁ ਮੈਚਿਓਰ ਹੈ ਜਾਂ ਕਿੰਨਾ ਕੁ ਨਹੀਂ ਮੈਚਿਓਰ। ਉਹ ਬੰਦਾ ਵੀ ਹੋ ਸਕਦਾ, ਉਹ ਬੁੜੀ ਵੀ ਹੋ ਸਕਦੀ ਆ, ਪਰ ਇਹ ਚੀਜ਼ ਜ਼ਿਆਦਾਤਰ ਹੈ ਜਿਹੜੀ ਉਹ ਔਰਤਾਂ ਵਿੱਚ ਹੀ ਤੁਸੀਂ ਵੇਖ ਸਕਦੇ ਆ। ਤਾਂ ਉਹ ਕਿਹੜੀ ਚੀਜ਼ ਹੈ ਜਿਸ ਤੋਂ ਤੁਹਾਨੂੰ ਪਤਾ ਲੱਗ ਸਕਦਾ ਹੈ ਕਿ ਇਹ ਜਿਹੜੀ ਔਰਤ ਹੈ ਇਹ ਕਿੰਨੀ ਕੁ ਮੈਚਿਓਰ ਹੈ ਜਾਂ ਕਿੰਨੀ ਕੁ ਨਹੀਂ ਮੈਚਿਓਰ? ਤਾਂ ਇਹਦਾ ਪਤਾ ਤੁਹਾਨੂੰ ਇਸ ਤੋਂ ਲੱਗ ਸਕਦਾ, ਜਦੋਂ ਵੀ ਤੁਸੀਂ ਕਿਸੇ ਔਰਤ ਨਾਲ ਲੜਾਈ ਕਰਦੇ ਹੋ, ਤੁਹਾਡੀ ਭੈਣ, ਭਰਾ, ਭੈਣ, ਘਰ ਵਾਲੀ ਜਾਂ ਕੋਈ ਵੀ ਹੋ ਸਕਦਾ। ਜੇ ਉਹਨੇ ਘਰ ਵਿੱਚ ਲੜਾਈ ਆ ਜਾਂ ਤੁਹਾਡੇ ਨਾਲ ਲੜਾਈ ਆ, ਮਾੜੀ ਮਾੜੀ ਲੜਾਈ ਤੇ ਉਹਨੇ ਜੇ ਕੋਈ ਸਟੇਟਸ ਲਾਇਆ ਤਾਂ ਮਤਲਬ ਉਹ ਔਰਤ ਹੈ ਜਿਹੜੀ ਉਹ ਇਮੈਚੁਰ ਆ, ਉਹ ਮੈਚੁਰ ਨਹੀਂ, ਮਤਲਬ ਉਹ ਕੋਈ ਜ਼ਿਆਦਾ ਸਮਝਦਾਰ ਨਹੀਂ। ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਮੂੰਹ ਤੇ ਕਰਦੇ ਹਾਂ, ਉਹ ਆਪਾਂ ਭੁੱਲ ਜਾਂਦੇ ਹਾਂ, ਆਪਾਂ ਲੜਾਈ ਭੁੱਲ ਜਾਂਦੇ ਹਾਂ। ਪਰ ਜਿਹੜੀ ਸਟੇਟਸਾਂ ਵਿੱਚ ਦੂਜਿਆਂ ਨੇ ਗੱਲਾਂ ਦੂਜਿਆਂ ਨੇ ਕਹੀਆਂ ਹੁੰਦੀਆਂ, ਪਰ ਆਪਣੀਆਂ ਫੀਲਿੰਗਾਂ ਸਮਝ ਕੇ ਆਪਾਂ ਉਹਨੂੰ ਸਟੇਟਸ ਤੇ ਲਾ ਦਿੰਦੇ ਹਾਂ। ਤੇ ਪਰ ਜਿਹੜਾ ਉਹ ਸਟੇਟਸ ਵੇਂਹਦੇ ਨੇ ਲੋਕ, ਕੋਈ ਵੀ ਤੁਹਾਡਾ ਭੈਣ, ਭਰਾ, ਮਾਂ, ਪਿਓ ਜਾਂ ਕੋਈ ਵੀ ਤੁਹਾਡਾ ਘਰ ਵਾਲਾ ਜਾਂ ਕੋਈ ਵੀ ਦੇਖਦਾ, ਤਾਂ ਉਹਨੂੰ ਹੋ ਸਕਦਾ ਤੁਹਾਡੀਆਂ ਕਈਆਂ ਗੱਲਾਂ ਜਿਹੜੀਆਂ ਤੁਸੀਂ ਆਪਸ ਵਿੱਚ ਤੁਹਾਡੀ ਕੋਈ ਲੜਾਈ ਆ ਜਾਂ ਕੋਈ ਵੀ ਮਾੜਾ ਮੋਟਾ ਗੁੱਸਾ ਗਿਲਾ, ਉਹ ਭੁੱਲ ਜਾਣ, ਪਰ ਜਿਹੜੀਆਂ ਗੱਲਾਂ ਸਟੇਟਸ 'ਚ ਕਹੀਆਂ ਹੁੰਦੀਆਂ ਉਹ ਬੰਦਾ ਬਹੁਤ ਫੀਲ ਕਰਦਾ। ਤਾਂ ਇੱਥੋਂ ਤੁਸੀਂ ਪਤਾ ਲਾ ਸਕਦੇ ਆ ਕਿ ਇੱਕ ਜਿਹੜੀ ਸਮਝਦਾਰ ਔਰਤ ਆ ਉਹ ਕਦੇ ਵੀ ਲੜ ਕੇ ਘਰੇ ਸਟੇਟਸ ਨਹੀਂ ਲਾਊਗੀ। ਆਪਣੇ WhatsApp ਤੇ, Facebook, Instagram ਕਿਤੇ ਵੀ ਉਹ ਛੇਤੀ ਸਟੇਟਸ ਨਹੀਂ ਲਾਉਂਦੀ, ਉਹ ਵੀ ਇੱਦਾਂ ਦੀ ਸਿਚੁਏਸ਼ਨ ਵਿੱਚ ਜਦੋਂ ਕੋਈ ਲੜਾਈ ਹੋਵੇ ਘਰੇ। ਤਾਂ ਹਮੇਸ਼ਾ ਉਹੀ ਔਰਤ ਸਟੇਟਸ ਲਾਊਗੀ ਲੜ ਕੇ ਜਿਹੜੀ ਕਿ ਇੰਨੀ ਸਮਝਦਾਰ ਨਾ ਹੋਵੇ। ਤਾਂ ਮੈਨੂੰ ਪਤਾ ਤੁਹਾਡੇ ਨਾਲ ਵੀ ਇਹ ਅਚਾਨਕ ਇੱਦਾਂ ਅਕਸਰ ਹਰ ਕਿਸੇ ਨਾਲ ਹੀ ਹੁੰਦਾ। ਤਾਂ ਇੱਥੋਂ ਤੁਸੀਂ ਅੰਦਾਜ਼ਾ ਜ਼ਰੂਰ ਲਾ ਸਕਦੇ ਆ।